ਦਿੜਬਾ ਦੇ ਪਿੰਡ ਰੋਗਲਾ ਦੇ ਵਿੱਚ ਪਿੰਡ ਦੇ ਵਿੱਚ ਹੀ ਮੁੰਡੇ ਕੁੜੀ ਵੱਲੋਂ ਵਿਆਹ ਕਰਵਾ ਲਿਆ ਜਾਂਦਾ। ਇਹ ਮਾਮਲਾ ਲਗਾਤਾਰ ਗਰਮਾ ਰਿਹਾ ਤੇ ਇਸ ਮਾਮਲੇ ਦੇ ਵਿੱਚ ਪੰਚਾਇਤ ਦੇ ਵੱਲੋਂ ਮਤਾ ਪਾਇਆ ਜਾਂਦਾ ਕਿ ਪਿੰਡ ਦੇ ਵਿੱਚ ਮੁੰਡੇ ਕੁੜੀ ਨੂੰ ਬਾਹਰ ਕੱਢਿਆ ਜਾਵੇ। ਇਸ ਤੋਂ ਬਾਅਦ ਮਹਿਲਾ ਰਾਜ ਕਮਿਸ਼ਨ ਨੇ ਇਸ ਮਾਮਲੇ ਦੇ ਵਿੱਚ ਨੋਟਿਸ ਲਿਆ। ਨੋਟਿਸ ਲੈਣ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆ ਚੁੱਕੀ ਹੈ। ਦੱਸ ਦਈਏ ਕਿ ਪਿੰਡ ਦੇ ਵਿੱਚ ਹੀ ਮਰਜ਼ੀ ਨਾਲ ਵਿਆਹ ਕਰਵਾਉਣ ਵਾਲੇ ਲੜਕੇ ਅਤੇ ਲੜਕੀ ਦੇ ਮਾਮਲੇ ਨੂੰ ਲੈ ਕੇ ਡੀਐਸਪੀ ਦਿੜਬਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਮਹਿਲਾ ਰਾਜ ਕਮਿਸ਼ਨ ਵੱਲੋਂ ਨੋਟਿਸ ਤੋਂ ਬਾਅਦ ਦੋਨੇ ਧਿਰਾਂ ਨੂੰ ਇੱਥੇ ਦਫ਼ਤਰ ਵਿੱਚ ਬੁਲਾਇਆ ਗਿਆ, ਜਿੱਥੇ ਦੋਨੇ ਧਿਰਾਂ ਦੇ ਨਾਲ ਗੱਲਬਾਤ ਕੀਤੀ। ਉਹ ਲੜਕਾ ਤੇ ਲੜਕੀ ਵੀ ਮੌਜੂਦ ਹੋਏ, ਜਿਨ੍ਹਾਂ ਦੇ ਕਰਕੇ ਇਹ ਸਾਰਾ ਵਿਵਾਦ ਛਿੜਿਆ ਹੋਇਆ। ਗੱਲਬਾਤ ਕਰਦੇ ਹੋਏ ਪੰਚਾਇਤ ਦੇ ਵੱਲੋਂ ਜਿਹੜਾ ਮਤਾ ਪਾਇਆ ਗਿਆ ਸੀ, ਇਸ ਨੂੰ ਵੀ ਕਾਨੂੰਨ ਦੀ ਉਲੰਘਣਾ ਦੱਸਿਆ ਗਿਆ। ਆਓ ਜਾਣਦੇ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਡੀਐਸਪੀ ਦੇ ਵੱਲੋਂ ਕੀ ਕੁਝ ਗੱਲਬਾਤ ਕੀਤੀ ਗਈ ਤੇ ਕੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਇਹ ਇੱਕ ਬੜਾ ਅਲੱਗ ਜਿਹਾ ਕੇਸ ਸਾਡੇ ਸਾਹਮਣੇ ਆਇਆ ਹੈ। ਥਾਣਾ ਦਿੜਬਾ 'ਚ ਪਿੰਡ ਰੋਗਲਾ ਦੇ ਵਿੱਚ ਇੱਕ ਕਪਲ ਜਿਹੜਾ ਹੈ, ਉਹ ਇੱਕੋ ਪਿੰਡ ਨੂੰ, ਉਸੇ ਰੋਗਲੇ ਪਿੰਡ ਨੂੰ ਬਿਲੋਂਗ ਕਰਦੇ ਨੇ, ਜਿਹੜਾ ਲੜਕਾ ਅਤੇ ਜਿਹੜੀ ਲੜਕੀ। ਇਹਨਾਂ ਦੇ ਆਪਸ 'ਚ ਇੱਕੋ ਪਿੰਡ 'ਚ ਵਿਆਹ ਕਰਾਉਣ 'ਤੇ ਪਿੰਡ ਵਾਲਿਆਂ ਨੂੰ ਇਹਨਾਂ 'ਤੇ ਇਤਰਾਜ਼ ਸੀ, ਜਿਹਦੇ ਕਰਕੇ ਜਿਹੜਾ ਪੰਚਾਇਤ ਨੇ ਉੱਥੇ ਇੱਕ ਮਤਾ ਪਾਇਆ, ਜਿਹਦੇ 'ਚ ਇਹਨਾਂ ਨੂੰ ਬਾਈਕਾਟ ਜਿਹੜਾ ਹੈ ਵੀ ਪਿੰਡ ਵਾਲਿਆਂ ਨੇ ਜਾਂ ਪੰਚਾਇਤ ਨੇ ਕੀਤਾ ਅਤੇ ਇਹ ਰੈਜ਼ੋਲਿਊਸ਼ਨ ਜਿਹੜਾ ਉੱਥੇ ਪਾਸ ਕੀਤਾ ਗਿਆ, ਜਿਹੜਾ ਕਿ ਕਾਫੀ ਨਿਊਜ਼ 'ਚ ਵੀ ਜਿਹੜਾ ਹਾਈਲਾਈਟ ਹੋਇਆ। ਅੱਜ ਉਸੇ ਮੈਟਰ ਦੇ ਸਬੰਧ 'ਚ ਅਸੀਂ ਜਿਹੜਾ ਇਹ ਮੈਰਿਡ ਕਪਲ ਹੈ, ਇਹਨਾਂ ਨੂੰ ਆਪਣੇ ਆਫਿਸ ਬੁਲਾਇਆ, ਇਹਨਾਂ ਦੀ ਸੁਣਵਾਈ ਕੀਤੀ ਹੈ ਤਾਂ ਕਿ ਅਸੀਂ ਜਾਣ ਸਕੀਏ ਵੀ ਜੇ ਇਹਨਾਂ ਨੂੰ ਕਿਸੇ ਤੋਂ ਕੋਈ ਡਰ ਹੈ ਜਾਂ ਕਿਸ ਤਰ੍ਹਾਂ ਦਾ ਇਹਨਾਂ ਨੂੰ ਕੋਈ ਥ੍ਰੈਟ ਹੈ ਜਾਂ ਕੋਈ ਵੀ ਇਹਨਾਂ ਨੂੰ ਜੇ ਕਿਸੇ ਗਲਤ ਤਰੀਕੇ ਅਪਰੋਚ ਕਰ ਰਿਹਾ, ਡਰਾ ਰਿਹਾ, ਧਮਕਾ ਰਿਹਾ ਜਾਂ ਕੋਈ ਇਹੋ ਜਿਹੀ ਧਮਕੀ ਦੇ ਰਿਹਾ ਵੀ ਇਹ ਪਿੰਡ ਛੱਡ ਜਾਣ, ਤਾਂ ਉਹ ਚੀਜ਼ਾਂ ਅਸੀਂ ਕਨਫਰਮ ਕਰਨ ਲਈ, ਵੈਰੀਫਾਈ ਕਰਨ ਲਈ ਇਹਨਾਂ ਨੂੰ ਅੱਜ ਬੁਲਾਇਆ। ਅਤੇ ਨਾਲ ਹੀ ਅਸੀਂ ਜਿਹੜਾ ਪਿੰਡ ਦਾ ਸਰਪੰਚ ਹੈ, ਉਹਨਾਂ ਦੇ ਨਾਲ ਜਿਹੜੇ ਮੈਂਬਰਸ ਨੇ, ਉਹਨਾਂ ਨੂੰ ਵੀ ਬੁਲਾ ਕੇ ਅਸੀਂ ਉਹਨਾਂ ਦਾ ਵੀ ਪੱਖ ਜਿਹੜਾ ਹੈ ਉਹ ਸੁਣਿਆ।
ਹਾਂ ਮੈਡਮ, ਇਹਨਾਂ ਕਿੰਨੇ ਸਮਾਂ ਪਹਿਲਾਂ ਮੈਰਿਜ ਕਰਵਾਈ ਹੈਗੀ ਜੀ ਇਹਨਾਂ ਨੇ?
ਇਹਨਾਂ ਦੀ 2 ਕੁ ਮਹੀਨੇ ਪਹਿਲਾਂ ਜਿਹੜੀ ਹੈ ਇਹ ਮੈਰਿਜ ਇਹਨਾਂ ਦੀ ਹੋਈ ਹੈ।
ਅਤੇ ਹੁਣ ਕਿਸ ਤਰ੍ਹਾਂ ਦਾ ਸਟੈਪ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਕੋਈ ਚੁੱਕਿਆ ਜਾ ਰਿਹਾ ਹੈ ਜੀ?
ਇਹਦੇ 'ਚ ਪਹਿਲਾਂ ਤਾਂ ਅਸੀਂ ਇਹ ਦੇਖ ਰਹੇ ਹਾਂ ਵੀ ਜੇ ਇਹ ਦੇਖੋ ਜੋ ਵੀ ਇਸ਼ੂ ਹੈਗਾ ਇਹ ਪਿੰਡ ਲੈਵਲ 'ਤੇ ਸੀ ਅਤੇ ਜੇ ਇਹ ਬੜਾ ਕੁਆਡਲੀ ਕਿਤੇ ਸੋਰਟ ਹੁੰਦਾ ਹੋਵੇ, ਚਾਹੇ ਉਹ ਪੰਚਾਇਤ ਵੱਲੋਂ ਮਤਾ ਵਾਪਸ ਲੈਣ ਦੀ ਗੱਲ ਹੋਵੇ ਜਾਂ ਫਿਰ ਜਿਹੜਾ ਪਿੰਡ ਵਾਲਿਆਂ ਨੂੰ ਸਮਝਾ ਕੇ ਵੀ ਇਹ ਚੀਜ਼ ਇਲੀਗਲ ਹੈ। ਇਹ ਮਤਾ ਇਹੋ ਜਿਹਾ ਨਹੀਂ ਪਾਸ ਕਰ ਸਕਦੇ, ਕਿਉਂਕਿ ਦੇਖੋ ਹਰ ਕੋਈ ਇੱਥੇ ਹੱਕਦਾਰ ਹੈ ਵੀ ਆਪਦੀ ਮਰਜ਼ੀ ਨਾਲ, ਆਪਦੀ ਆਜ਼ਾਦ ਮਰਜ਼ੀ ਨਾਲ ਜਿਹੜੀ ਜ਼ਿੰਦਗੀ ਹੈ ਉਹ ਜੀ ਸਕਦਾ। ਤਾਂ ਇਹਨਾਂ ਦਾ ਇੱਕ ਕਨਸਟੀਟਿਊਸ਼ਨਲ ਰਾਈਟ ਹੈ ਜਿਹੜਾ, ਜੇ ਇਸ ਤਰ੍ਹਾਂ ਇਹ ਬਾਈਕਾਟ ਹੁੰਦੇ ਨੇ ਤਾਂ ਉਹ ਵਾਇਲੇਟ ਹੁੰਦਾ। ਤਾਂ ਮਤਲਬ ਇਹੀ ਚੀਜ਼ ਅਸੀਂ ਪਹਿਲਾਂ ਕੁਆਡਲੀ ਰਿਜ਼ੋਲਵ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਇਨ ਕੇਸ ਜੇ ਇਹਨਾਂ ਨੂੰ ਫਿਰ ਵੀ ਲੱਗਦਾ ਵੀ ਇਹਨਾਂ ਨੂੰ ਕਿਸੇ ਤੋਂ ਥ੍ਰੈਟ ਹੈ, ਤਾਂ ਅਸੀਂ ਉਸ ਹਿਸਾਬ ਨਾਲ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹਨਾਂ ਬੰਦਿਆਂ 'ਤੇ ਕਰਾਂਗੇ।
ਇਹ ਜਿਹੜਾ ਕਪਲ ਹੈਗਾ ਜੀ, ਇਹ ਬਾਲਗ ਹੈ, ਨਾਬਾਲਗ ਹੈ, ਕਿਸ ਤਰ੍ਹਾਂ ਜੀ ਇਹਨਾਂ ਦੀ ਏਜ ਹੈ?
ਇਹ ਡੇਟਸ ਅਸੀਂ ਦੇਖੋ ਵੈਰੀਫਾਈ ਕਰ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਜਿਹੜਾ ਐਕਚੁਅਲ ਪ੍ਰੂਫ ਜਿਹੜਾ ਹੈਗਾ ਡੇਟ ਆਫ ਬਰਥ ਦਾ, ਉਹ ਜਾਂ ਤਾਂ ਅਸੀਂ ਜਿਹੜਾ ਮੈਟ੍ਰਿਕ ਦਾ ਕੋਈ ਸਰਟੀਫਿਕੇਟ ਹੈ, ਕੋਈ ਸਕੂਲ ਦਾ ਸਰਟੀਫਿਕੇਟ ਹੈ, ਉਹਨੂੰ ਮੰਨਾਂਗੇ, ਜਾਂ ਫਿਰ ਜਿਹੜਾ ਐਕਚੁਅਲ ਡੇਟ ਆਫ ਬਰਥ ਹੈ ਉਹਨੂੰ ਹੀ ਮੰਨਿਆ ਜਾਏਗਾ। ਇਸ ਤੋਂ ਇਲਾਵਾ ਕੋਈ ਵੀ ਜਿਹੜਾ ਸਾਡੇ ਕੋਲ ਰਿਕਾਰਡ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਆਇਡੈਂਟੀਟੀ ਪ੍ਰੂਫ ਆਉਂਦਾ, ਉਹ ਮੰਨਣਯੋਗ ਨਹੀਂ ਹੈ।
ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੀ ਪੇਸ਼ ਹੋਣ ਲਈ ਇਹਨਾਂ ਨੂੰ ਨੋਟਿਸ ਆਇਆ ਹੈਗਾ ਜੀ, ਉਹਦੇ ਰਿਗਾਰਡਿੰਗ ਵੀ ਕੋਈ ਪੁੱਛਗਿੱਛ ਹੋਈ ਹੈ ਤੁਹਾਡੇ ਵੱਲੋਂ?
ਹਾਂਜੀ, ਦੇਖੋ ਇਹ ਖਬਰ ਜਿੱਦਾਂ ਅੱਜ ਦੇ ਨਿਊਜ਼ਪੇਪਰ 'ਚ ਲੱਗੀ ਤਾਂ ਉਹ ਸੂਓ ਮੋਟੋ ਉਸ ਚੀਜ਼ ਦਾ ਨੋਟਿਸ ਲੈਂਦੇ ਹੋਏ ਕਮਿਸ਼ਨ ਵੱਲੋਂ ਚਿੰਤਾ ਜਤਾਉਂਦੇ ਹੋਏ ਇਹਨਾਂ ਨੂੰ, ਜਿਹੜੇ ਮਦਈ ਪਾਰਟੀ ਇਹਨਾਂ ਨੂੰ, ਨਾਲ ਪੰਚਾਇਤ ਨੂੰ ਅਤੇ ਸਾਡੀ ਜਿਹੜੀ ਪੁਲਿਸ ਟੀਮ ਹੈ ਅਤੇ ਉਹਨਾਂ ਨੂੰ ਜਿਹੜਾ ਹੈ ਕਮਿਸ਼ਨ ਵੱਲੋਂ ਮਤਲਬ ਹਾਜ਼ਰ ਹੋਣ ਲਈ ਉੱਥੇ ਸਾਰੀ ਚੀਜ਼ ਐਕਸਪਲੇਨ ਕਰਨ ਲਈ ਕਿਹਾ ਗਿਆ।
ਮੈਡਮ, ਪਿੰਡ ਦੇ ਮਾਹੌਲ ਨੂੰ ਕਿਵੇਂ ਦੇਖ ਰਹੇ ਹੋ? ਜਿੱਦਾਂ ਪਿੰਡ ਦੇ ਵਿੱਚ ਕਾਫੀ ਤਣਾਅਪੂਰਨ ਮਾਹੌਲ ਬਣਿਆ ਹੋਇਆ ਸੀਗਾ, ਤੁਹਾਡੇ ਵੱਲੋਂ ਉਸ ਦੇ ਉੱਪਰ ਵੀ ਕੋਈ ਕੰਮ ਕੀਤਾ ਜਾ ਰਿਹਾ ਜੀ ਤਾਂ ਜੋ ਆਉਣ ਵਾਲੇ ਸਮੇਂ 'ਚ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ?
ਦੇਖੋ ਜੀ, ਪਿੰਡ ਦੇ ਲੋਕਾਂ ਨੂੰ ਤਾਂ ਅਸੀਂ ਐਂ ਕਹਿ ਸਕਦੇ ਹਾਂ ਵੀ ਸਮਝਾਉਣ ਦੀ ਲੋੜ ਹੈ। ਇਹ 21ਵੀਂ ਸਦੀ ਹੈ ਜਿਹਦੇ 'ਚ ਅਸੀਂ ਰਹਿ ਰਹੇ ਹਾਂ, ਜਿੱਥੇ ਅਸੀਂ ਇੱਕ ਤਾਂ ਇੱਕ ਪਾਸੇ ਗੱਲਾਂ ਕਰਦੇ ਹਾਂ ਸਭ ਨੂੰ ਬਰਾਬਰਤਾ ਦਾ ਹੱਕ ਦੇਣ ਲਈ ਵੀ ਕੋਈ ਵੀ ਆਪਦੀ ਜਿਹੜੇ ਫੈਸਲੇ ਨੇ ਕਿਸੇ ਵੀ ਤਰ੍ਹਾਂ ਦੇ, ਭਾਵੇਂ ਉਹ ਨੌਕਰੀ ਦੇ ਨੇ, ਭਾਵੇਂ ਵਿਆਹ ਦੇ ਨੇ ਜਾਂ ਹੋਰ ਵੀ ਜ਼ਿੰਦਗੀ 'ਚ ਕੋਈ ਵੱਡੇ ਫੈਸਲੇ ਨੇ, ਉਹ ਆਪ ਉਹ ਲੈ ਸਕਦਾ। ਅਤੇ ਦੂਸਰੇ ਪਾਸੇ ਅਸੀਂ ਉਸੇ ਸੋਚ ਨੂੰ ਛੋਟਾ ਕਰਕੇ, ਉਹਨੂੰ ਸਕੋੜ ਕੇ ਆਪਾਂ ਇਹ ਕਹਿ ਰਹੇ ਹਾਂ ਵੀ ਇਹ ਇੱਥੇ ਰਹਿਣ ਦੇ ਹੀ ਹੱਕਦਾਰ ਨਹੀਂ ਹੈਗੇ। ਤਾਂ ਇਹ ਬੜੀਆਂ ਕੰਟਰਾਸਟਿੰਗ ਚੀਜ਼ਾਂ ਨੇ ਜੋ ਲੋਕਾਂ ਨੂੰ ਜਿਹੜੀਆਂ ਸਮਝਾਉਣ ਦੀ ਲੋੜ ਹੈ ਅਤੇ ਅਸੀਂ ਉਹੀ ਕੋਸ਼ਿਸ਼ ਕਰ ਰਹੇ ਹਾਂ।
ਸੋ ਦੱਸ ਦਈਏ ਕਿ ਪਿੰਡ ਦੇ ਵਿੱਚ ਹੀ ਮੁੰਡੇ ਕੁੜੀ ਦੇ ਵੱਲੋਂ ਵਿਆਹ ਕਰਵਾ ਲਿਆ ਜਾਂਦਾ, ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਗਰਮਾਇਆ। ਪੂਰਾ ਪਿੰਡ ਪੰਚਾਇਤ ਦੇ ਨਾਲ ਖੜਾ ਹੋ ਗਿਆ। ਪੰਚਾਇਤ ਵੱਲੋਂ ਮਤਾ ਪਾਇਆ ਗਿਆ ਕਿ ਪਿੰਡ ਦੇ ਵਿੱਚ ਇਸ ਮੁੰਡੇ ਕੁੜੀ ਨੂੰ ਨਹੀਂ ਰਹਿਣ ਦਿੱਤਾ ਜਾਵੇਗਾ, ਜਿਸ ਦੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਆਈਆਂ। ਇਸ ਤੋਂ ਬਾਅਦ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਇਹਦੇ ਵਿੱਚ ਸਖਤ ਨੋਟਿਸ ਲਿਆ ਅਤੇ ਪੰਚਾਇਤ ਵੱਲੋਂ ਪਾਏ ਗਏ ਮਤੇ ਨੂੰ ਲੈ ਕੇ ਸੰਗਰੂਰ ਦੇ ਡੀਐਸਪੀ ਨੂੰ ਹੁਕਮ ਜਾਰੀ ਕੀਤੇ ਗਏ ਤਾਂ ਕਿ ਇਸ ਦੀ ਰਿਪੋਰਟ ਸੌਂਪੀ ਜਾਵੇ, ਜਿਸ ਤੋਂ ਬਾਅਦ ਦੋਨੇ ਧਿਰਾਂ ਨੂੰ ਜਿਹੜਾ ਕਿ ਦਫ਼ਤਰ ਵਿੱਚ ਬੁਲਾ ਕੇ ਇਸ ਮਸਲੇ ਤੇ ਗੱਲਬਾਤ ਕੀਤੀ ਗਈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।